ਸਤਿ ਸ਼੍ਰੀ ਅਕਾਲ ਦੋਸਤੋ, ਕੀ ਹਾਲ ਚਾਲ ਹੈ ਜੀ ਸਾਰਿਆਂ ਦਾ? ਜਦੋਂ ਵੀ ਆਪਾਂ ਕਿਸੇ ਤੋਂ ਕੋਈ ਉਧਾਰੇ ਪੈਸੇ ਫੜਦੇ ਹਾਂ ਜਾਂ ਕਿਸੇ ਤੋਂ ਕਦੇ ਕੋਈ ਬੈਂਕ ਤੋਂ ਲੋਨ ਲੈ ਲਿਆ ਜਾਂ ਕਿਸੇ ਪ੍ਰਾਈਵੇਟ ਫਾਈਨਾਂਸਰ ਤੋਂ ਕਦੇ ਕੋਈ ਲੋਨ ਲੈ ਲਿਆ, ਤਾਂ ਇੱਕ ਕਾਮਨ ਜਿਹਾ ਤਰੀਕਾ, ਆਪਾਂ ਜਦੋਂ ਲੋਨ ਲੈਂਦੇ ਹਾਂ ਤਾਂ ਉਹਦੇ ਬਦਲੇ ਆਪਾਂ ਕੁਝ ਬਲੈਂਕ ਚੈੱਕ ਦੇ ਕੇ ਆਉਂਦੇ ਹਾਂ ਸਾਈਨ ਕਰਕੇ। ਉੱਤੇ ਨਾ ਤਾਂ ਕੋਈ ਤਰੀਕ ਪਾਈ ਹੁੰਦੀ ਹੈ, ਨਾ ਕੋਈ ਅਮਾਉਂਟ ਭਰੀ ਹੁੰਦੀ ਹੈ। ਉਹ ਸਿਕਿਉਰਿਟੀ ਪਰਪਸ ਵਾਸਤੇ ਬੈਂਕ ਵਗੈਰਾ ਜਾਂ ਕੋਈ ਵੀ ਫਾਈਨਾਂਸਰ ਲੈ ਲੈਂਦਾ ਕਿ ਜੇ ਤੁਸੀਂ ਕਦੇ ਪੈਸੇ ਵਾਪਸ ਨਾ ਕੀਤੇ ਜਾਂ ਕਦੇ ਕੋਈ ਕਿਸ਼ਤ ਨਾ ਭਰੀ, ਤਾਂ ਉਸ ਚੈੱਕ ਦੇ ਵਿੱਚ ਅਮਾਉਂਟ ਭਰ ਕੇ ਉਹ ਫਾਈਨਾਂਸਰ ਆਪਣੇ ਆਪ ਹੀ ਤੁਹਾਡੇ ਖਾਤੇ ਚੋਂ ਪੈਸੇ ਕਢਵਾ ਲੈਂਦੇ ਨੇ। ਪਰ ਇਹਦੇ ਉੱਪਰ ਇੱਕ ਬੰਬੇ ਹਾਈ ਕੋਰਟ ਦਾ ਬੜਾ ਇੰਪੋਰਟੈਂਟ ਫੈਸਲਾ ਹੈਗਾ, ਉਹ ਅੱਜ ਤੁਹਾਡੇ ਨਾਲ ਮੈਂ ਡਿਸਕਸ ਕਰਨਾ ਕਿ ਜਦੋਂ ਤੁਸੀਂ ਕਿਸੇ ਚੈੱਕ ਦੇ ਉੱਪਰ ਤਰੀਕ ਨਾ ਪਾਈ ਹੋਵੇ, ਫਿਰ ਉਹਦੇ ਅੱਗੇ ਕੀ ਕੰਸੀਕੁਐਂਸਿਸ ਹੋ ਸਕਦੇ ਨੇ, ਕਿ ਤਰੀਕ ਆਪਣੇ ਆਪ ਹੀ ਬੈਂਕ ਲਿਖ ਕੇ ਪੈਸੇ ਤੁਹਾਡੇ ਖਾਤੇ ਚੋਂ ਕਢਵਾ ਸਕਦਾ ਕਿ ਨਹੀਂ ਕਢਵਾ ਸਕਦਾ। ਪਰ ਵੀਡੀਓ ਸ਼ੁਰੂ ਕਰਨ ਤੋਂ ਪਹਿਲਾਂ ਇੱਕ ਬਹੁਤ ਜ਼ਰੂਰੀ ਗੱਲ ਇਹ ਹੈ ਇਸ ਵੀਡੀਓ ਦੇ ਬਾਰੇ ਕਿ ਤੁਸੀਂ ਇਸ ਵੀਡੀਓ ਨੂੰ ਕੋਈ ਵੀ ਇਦਾਂ ਪਰਸਨਲੀ ਨਾ ਲੈ ਕੇ ਚੱਲਿਓ ਕਿ ਇਹ ਵੀਡੀਓ ਬੈਂਕ ਦੇ ਅਗੇਂਸਟ ਆ ਜਾਂ ਕਿਸੇ ਫਾਈਨਾਂਸਰ ਦੇ ਅਗੇਂਸਟ ਆ ਜਾਂ ਜਿਹੜੇ ਬੰਦੇ ਲੋਨ ਲੈਂਦੇ ਨੇ, ਕਰਜ਼ਦਾਰ ਨੇ, ਕਿ ਉਹਨਾਂ ਦੇ ਅਗੇਂਸਟ ਆ। ਕਿਸੇ ਦੇ ਅਗੇਂਸਟ ਨਹੀਂ, ਕਿਸੇ ਦੇ ਫੇਵਰ 'ਚ ਨਹੀਂ। ਜਾਂ ਆਪਾਂ ਦੂਜੇ ਪਾਸੇ ਕਹੀਏ ਕਿ ਇਹ ਬੈਂਕ ਦੇ ਫੇਵਰ 'ਚ ਵੀ ਆ, ਜਿਹੜਾ ਲੋਨ ਲੈਣ ਵਾਲਾ ਉਹਦੇ ਫੇਵਰ 'ਚ ਵੀ ਆ, ਦੋਨਾਂ ਦੀ ਅਗੇਂਸਟ ਆ, ਦੋਨਾਂ ਦੀ ਫੇਵਰ 'ਚ ਆ। ਤਾਂ ਵੀਡੀਓ ਨੂੰ ਪੂਰੀ ਸੁਣ ਕੇ ਫਿਰ ਬਾਅਦ 'ਚ ਕਮੈਂਟ ਕਰਿਓ। ਕਾਹਲੀ ਕਾਹਲੀ 'ਚ ਕਈ ਲੋਕੀ ਅੱਧ ਪਚੱਧ ਜਿਹੀ ਗੱਲ ਸੁਣ ਕੇ ਫਟਾਫਟ ਉਹਨਾਂ ਨੂੰ ਕਾਹਲੀ ਰਹਿੰਦੀ ਕਿ ਛੇਤੀ ਅਸੀਂ ਕਮੈਂਟ ਕਰਕੇ ਆਪਣੀ ਹਾਜ਼ਰੀ ਲਵਾਈਏ, ਇਦਾਂ ਨਾ ਕਰਿਓ। ਆਓ ਹੁਣ ਆਪਣੀ ਮੇਨ ਗੱਲ ਤੇ। ਬੰਬੇ ਹਾਈ ਕੋਰਟ ਦੇ ਵਿੱਚ ਇੱਕ ਕੇਸ ਆਇਆ, Messrs Pinak Bharat and Company versus Anil Ram Rao Naik. Coffee important ਫੈਸਲਾ, ਤੁਹਾਡੇ ਕੰਮ ਆਊਗੀ ਚੀਜ਼ ਇਹ। ਇਹ ਕੇਸ ਦੇ ਵਿੱਚ ਕੀ ਹੋਇਆ ਸੀਗਾ ਕਿ ਜਿਹੜਾ ਰਾਮ ਰਾਓ ਸੀ, ਰਾਮ ਰਾਓ ਨਾਇਕ ਸਾਹਿਬ, ਇਹਨਾਂ ਨੇ ਕੁਝ ਲੋਨ ਲਿਆ ਕੰਪਨੀ ਤੋਂ। ਕੰਪਨੀ ਤੋਂ ਲੋਨ ਲੈ ਕੇ ਉਹਨਾਂ ਨੂੰ ਚੈੱਕ ਦੇ ਤੇ ਬਲੈਂਕ ਸਾਈਨ ਕਰਕੇ, ਜਿਵੇਂ ਆਪਾਂ ਆਮ ਲੋਕ ਕਰਦੇ ਆ। ਉਹਨਾਂ ਨੇ ਅਸਲ 'ਚ ਜ਼ਮੀਨ ਵਗੈਰਾ ਆਪਣੀ ਗਿਰਵੀ ਰੱਖੀ ਸੀਗੀ ਕੋਈ ਕੰਪਨੀ ਤੋਂ ਲੋਨ ਲੈ ਕੇ, ਨਾਲੇ ਐਡੀਸ਼ਨਲ ਸਿਕਿਉਰਿਟੀ ਵਾਸਤੇ ਚੈੱਕ ਦਿੱਤੇ ਸੀਗੇ ਇਸ ਫਾਈਨਾਂਸ ਕੰਪਨੀ ਨੂੰ। ਤੇ ਕੁਝ ਟਾਈਮ ਬਾਅਦ ਜਿਹੜਾ ਬੰਦਾ ਸੀਗਾ ਉਹਨੇ ਲੋਨ ਨਹੀਂ ਵਾਪਸ ਕੀਤਾ ਜਾਂ ਕੋਈ ਉਹ ਤੋਂ ਕਿਸ਼ਤ ਨਹੀਂ ਭਰੀ ਗਈ, ਤਾਂ ਜਿਹੜੀ ਕੰਪਨੀ ਸੀ ਮੈਸਰਜ਼ ਪਿਨਾਕ ਭਾਰਤ ਐਂਡ ਕੰਪਨੀ, ਇਹਨਾਂ ਨੇ ਕੀ ਕੀਤਾ, ਇਹਨਾਂ ਨੇ ਆਪਣੇ ਆਪ ਹੀ ਚੈੱਕ ਦੇ ਉੱਪਰ ਡੇਟ ਭਰੀ, ਅਮਾਉਂਟ ਭਰੀ ਤੇ ਕੋਰਟ ਦੇ ਵਿੱਚ, ਸੌਰੀ, ਬੈਂਕ ਦੇ ਵਿੱਚ ਚੈੱਕ ਲਾਤਾ ਤੇ ਚੈੱਕ ਕੁਆਇਟ ਆਬਵੀਅਸ ਉਹ ਬਾਊਂਸ ਹੋਣਾ ਸੀਗਾ, ਹੋ ਗਿਆ। ਉਸ ਤੋਂ ਬਾਅਦ ਇਹਨਾਂ ਨੇ ਚੈੱਕ ਦਾ ਕੇਸ ਲਾਇਆ 138 ਦਾ ਨੈਗੋਸ਼ੀਏਬਲ ਇਨਸਟਰੂਮੈਂਟਸ ਐਕਟ ਦੇ ਅੰਡਰ, ਤੇ ਕੋਰਟ ਦੇ ਵਿੱਚ ਇਹਨਾਂ ਨੇ ਕਿਹਾ ਕਿ ਜੀ ਇਹਨਾਂ ਨੇ ਸਾਡੇ ਤੋਂ ਲੋਨ ਲਿਆ ਸੀ ਰਾਮ ਰਾਓ ਸਾਹਿਬ ਨੇ, ਤੇ ਹੁਣ ਇਹਨਾਂ ਦਾ ਬੈਂਕ ਦੇ ਵਿੱਚ ਜਦੋਂ ਅਸੀਂ ਚੈੱਕ ਲਾਇਆ ਤੇ ਚੈੱਕ ਵੀ ਬਾਊਂਸ ਹੋ ਗਿਆ। ਤੇ ਬੈਂਕ ਕੋਰਟ ਨੇ ਸਾਰੇ ਫੈਸਲੇ ਦੇਖੇ। ਕੋਰਟ ਦੇ ਵਿੱਚ ਜਿਹੜਾ ਇਹ ਰਾਮ ਰਾਓ ਆ, ਇਹਨੇ ਕਾਫੀ ਇੰਟੈਲੀਜੈਂਸੀ ਦੇ ਨਾਲ, ਇਹਨਾਂ ਦੇ ਵਕੀਲਾਂ ਨੇ ਬਹੁਤ ਇੰਟੈਲੀਜੈਂਸੀ ਦੇ ਨਾਲ ਕੇਸ ਦੇ ਉੱਪਰ ਮਿਹਨਤ ਕੀਤੀ ਤੇ ਕੇਸ ਦੇ ਵਿੱਚ ਇਹ ਇੱਕ ਪੁਆਇੰਟ ਇਹਨਾਂ ਨੇ ਰੱਖਿਆ ਕਿ ਜੀ ਅਸੀਂ ਨੋ ਡਾਊਟ ਚੈੱਕ ਦਿੱਤੇ ਸੀ, ਅਸੀਂ ਮੰਨਦੇ ਹਾਂ, ਪਰ ਚੈੱਕਾਂ ਦੇ ਉੱਪਰ ਅਸੀਂ ਤਰੀਕ ਨਹੀਂ ਸੀ ਪਾਈ ਹੋਈ। ਤੇ ਜਿਹੜੀ ਤਰੀਕ ਤੁਸੀਂ ਨਹੀਂ ਪਾਈ ਹੋਈ, ਉਹਦੇ ਵਿੱਚ ਬੈਂਕ ਆਪਣੇ ਹਿਸਾਬ ਨਾਲ ਖੁਦ ਆਪਣੀ ਮਰਜ਼ੀ ਨਾਲ ਤਰੀਕ ਪਾ ਕੇ ਬੈਂਕ ਦੇ ਵਿੱਚੋਂ ਪੈਸੇ ਨਹੀਂ ਕਢਵਾ ਸਕਦਾ ਸਾਡੇ ਤੋਂ ਪੁੱਛੇ ਬਿਨਾਂ। ਇੱਕ ਸੈਕਸ਼ਨ 87 ਆ ਨੈਗੋਸ਼ੀਏਬਲ ਇੰਸਟਰੂਮੈਂਟਸ ਐਕਟ ਦਾ, ਉਹਦਾ ਮੈਂ ਸਕਰੀਨਸ਼ਾਟ ਵੀ ਲਾ ਦੂੰਗਾ, ਉਹਨੂੰ ਤੁਸੀਂ ਪੜ੍ਹ ਵੀ ਲਿਓ। ਸੈਕਸ਼ਨ 87 ਨੈਗੋਸ਼ੀਏਬਲ ਇੰਸਟਰੂਮੈਂਟਸ ਐਕਟ ਦਾ ਕੀ ਕਹਿੰਦਾ ਕਿ ਚੈੱਕ ਦੇ ਵਿੱਚ ਜਾਂ ਕੋਈ ਵੀ ਉਹਦੇ ਵਿੱਚ, ਵੈਸੇ ਇੰਸਟਰੂਮੈਂਟ ਵਰਡ ਯੂਜ਼ ਹੋਇਆ, instrument means written document, ਹੈ ਨਾ? ਇੱਕ ਤਿੰਨ ਤਰ੍ਹਾਂ ਦੇ ਇੰਸਟਰੂਮੈਂਟਸ ਨੇ ਤੁਹਾਡੇ ਇਸ ਐਨਆਈ ਐਕਟ ਦੇ ਵਿੱਚ। ਇੱਕ ਚੈੱਕ ਹੋ ਗਿਆ, ਇੱਕ ਪ੍ਰੋਨੋਟ ਹੋ ਗਿਆ, ਪ੍ਰੋਮਿਸਰੀ ਨੋਟ ਜਿਹਨੂੰ ਕਹਿ ਦਿੰਦੇ ਆ, ਤੇ ਇੱਕ ਆ ਜਾਂਦਾ ਹੈਗਾ ਬਿੱਲ ਆਫ ਐਕਸਚੇਂਜ। ਤਾਂ ਚੈੱਕ ਵਾਲੀ ਗੱਲ ਦੇ ਵਿੱਚ ਕੀ ਆ ਕਿ ਜਿਹੜਾ ਸੈਕਸ਼ਨ 87 ਇਹ ਕਹਿੰਦਾ ਕਿ ਕਿਸੇ ਵੀ ਤਰ੍ਹਾਂ ਦਾ ਕੋਈ ਇੰਸਟਰੂਮੈਂਟ ਆ, ਕੋਈ ਰਿਟਨ ਡਾਕੂਮੈਂਟ ਹੈ, ਚੈੱਕ ਵਗੈਰਾ, ਆਪਾਂ ਐਗਜ਼ਾਮਪਲ ਚੈੱਕ ਦੇ ਤੇ ਚੱਲਦੇ ਆ, ਕਿ ਚੈੱਕ ਦੇ ਵਿੱਚ ਜੇ ਤੁਸੀਂ ਕੋਈ ਵੀ ਚੇਂਜ ਕਰੋਗੇ ਬਿਨਾਂ ਪੁੱਛੇ, ਮੰਨ ਲਓ ਮੈਂ ਕੋਈ ਚੈੱਕ ਕੱਟ ਕੇ ਦਿੱਤਾ ਤੇ ਮੇਰੇ ਤੋਂ ਪੁੱਛੇ ਬਿਨਾਂ ਉਹਦੇ ਵਿੱਚ ਕੋਈ ਵੀ ਚੇਂਜ ਹੋ ਗਈ, ਤਰੀਕ ਭਰ ਲਈ ਜਾਂ ਕੋਈ ਅਮਾਉਂਟ ਭਰ ਲਈ ਜਾਂ ਅਮਾਉਂਟ ਘਟਾ ਵਧਾ ਦਿੱਤੀ ਮੇਰੇ ਤੋਂ ਪੁੱਛੇ ਬਿਨਾਂ, ਤਾਂ ਉਹਦੇ ਵਜ੍ਹਾ ਕਰਕੇ ਕੀ ਹੋਊਗਾ? ਜਿਹੜਾ ਚੈੱਕ ਹੋਊਗਾ ਜੀ ਉਹ ਵੋਇਡ ਹੋ ਜੂ। ਮੀਨਸ ਵੋਇਡ ਮੀਨਸ ਟੋਟਲੀ ਖਤਮ, ਉਹ ਯੂਜ਼ਲੈਸ ਆ, ਉਹਨੂੰ ਕਿਤੇ ਵੀ ਵਰਤਿਆ ਨਹੀਂ ਜਾ ਸਕਦਾ। ਜਿਹੜੀ ਇਹ ਫਾਈਨਾਂਸ ਕੰਪਨੀ ਆ, ਟਰਾਇਲ ਕੋਰਟ ਦੇ ਵਿੱਚ ਇਹ ਮੰਨਦੀ ਹੈ ਕਿ ਹਾਂਜੀ, ਅਸੀਂ ਆਪਣੇ ਆਪ ਡੇਟ ਭਰੀ ਸੀ, ਆਪਣੇ ਆਪ ਅਮਾਉਂਟ ਭਰੀ ਆ ਤੇ ਅਸੀਂ ਬੈਂਕ ਦੇ ਵਿੱਚ ਚੈੱਕ ਲਾਇਆ ਔਰ ਪੁੱਛੇ ਬਿਨਾਂ ਅਸੀਂ ਚੈੱਕ ਲਾਇਆ ਗਾ। ਤਾਂ ਕੋਰਟ ਨੇ ਇੱਥੇ ਫੈਸਲਾ ਦਿੱਤਾ ਕਿ ਜਦੋਂ ਤੁਸੀਂ ਪੁੱਛੇ ਬਿਨਾਂ ਹੀ ਆਪਣੀ ਮਰਜ਼ੀ ਨਾਲ ਹੀ ਡੇਟ ਭਰ ਕੇ ਤੁਸੀਂ ਬੈਂਕ ਦੇ ਵਿੱਚ ਚੈੱਕ ਲਾਤਾ, ਤਾਂ ਉਹਦੇ ਨਾਲ ਜਿਹੜਾ ਚੈੱਕ ਸੀਗਾ ਜੀ ਵੋਇਡ ਹੋ ਗਿਆ, ਉਹ ਕਦੇ ਕੈਸ਼ ਹੋ ਹੀ ਨਹੀਂ ਸਕਦਾ। ਕੇਸ ਅੱਗੇ ਜਾਂਦਾ, ਅਪੀਲਾਂ ਦੇ ਵਿੱਚ ਜਾ ਕੇ ਫਾਈਨਲੀ ਬੰਬੇ ਹਾਈ ਕੋਰਟ ਦੇ ਵਿੱਚ ਕੀ ਡਿਸਾਈਡ ਹੁੰਦਾ? ਬੰਬੇ ਹਾਈ ਕੋਰਟ ਕੀ ਕਹਿੰਦਾ ਕਿ ਲੋਅਰ ਕੋਰਟ ਨੇ ਬਿਲਕੁਲ ਸਹੀ ਡਿਸਾਈਡ ਕੀਤਾ, ਸੈਕਸ਼ਨ 87 ਦੀ ਵਜ੍ਹਾ ਕਰਕੇ ਤੁਹਾਡਾ ਚੈੱਕ ਵੋਇਡ ਹੋ ਗਿਆ ਸੀ, ਯੂਜ਼ਲੈਸ ਹੋ ਗਿਆ ਸੀ, ਉਹਨੂੰ ਤੁਸੀਂ ਵਰਤ ਨਹੀਂ ਸਕਦੇ, ਉਹਦੇ ਬਦਲੇ ਵਿੱਚ ਤੁਹਾਨੂੰ ਕਦੇ ਵੀ ਕੈਸ਼ ਮਿਲ ਹੀ ਨਹੀਂ ਸਕਦਾ, ਕਿਉਂਕਿ ਤੁਸੀਂ ਉਹਦੇ ਵਿੱਚ ਆਪਣੇ ਹਿਸਾਬ ਨਾਲ ਖੁਦ ਚੇਂਜਸ ਕੀਤੀਆਂ ਨੇ। ਪਹਿਲਾਂ ਕੀ ਹੁੰਦਾ ਸੀਗਾ, ਕੁਝ ਸਾਲ ਪਹਿਲਾਂ ਮੈਂ ਦੇਖਿਆ ਕਿ ਮੰਨ ਲਓ ਕੋਈ ਚੈੱਕ ਦੇ ਵਿੱਚ ਕੋਈ ਗਲਤੀ ਹੋ ਗਈ, ਤਾਂ ਗਲਤੀ ਨੂੰ ਕਰੈਕਟ ਕਰਕੇ ਉੱਪਰ ਸਾਈਨ ਕਰ ਦਿੰਦੇ ਸੀਗੇ ਕਿ ਵੀ ਹਾਂ ਵੀ ਇਹ ਕਰੈਕਸ਼ਨ ਮੇਰੇ ਵੱਲੋਂ ਹੀ ਕੀਤੀ ਹੋਈ ਆ। ਬਟ ਹੁਣ ਰੂਲਸ ਇਹ ਨੇ ਵੀ ਕਰੈਕਸ਼ਨ ਨਹੀਂ ਹੁੰਦੀ, ਨਵੇਂ ਸਿਰੇ ਤੋਂ ਇੱਕ ਨਵਾਂ ਚੈੱਕ ਤੁਹਾਨੂੰ ਦੇਣਾ ਪੈਂਦਾ ਹੁੰਦਾ, ਕਰੈਕਸ਼ਨਸ ਅਲਾਊਡ ਨਹੀਂ ਹੈਗੀਆਂ। ਤਾਂ ਉਸੇ ਅਕੋਰਡਿੰਗਲੀ ਸੈਕਸ਼ਨ 87 ਇਹ ਕਹਿੰਦਾ ਕਿ ਕਿਸੇ ਵੀ ਟਾਈਪ ਦੀ ਜੇ ਤੁਸੀਂ ਕੋਈ ਕਰੈਕਸ਼ਨ ਕਰੋਗੇ, ਉਹਦੇ ਨਾਲ ਚੈੱਕ ਤੁਹਾਡਾ ਖਰਾਬ ਹੋ ਜਾਂਦਾ। ਪੂਰਾ ਓਵਰਆਲ ਹੁਣ ਜਿਹੜਾ ਮੋਰਲ ਆਫ the story ਕੀ ਆ? ਮੋਰਲ ਇਹੀ ਹੈ ਕਿ ਜਦੋਂ ਵੀ ਕਿਸੇ ਨੂੰ ਕੋਈ ਚੈੱਕ ਦਿੰਦੇ ਹੋ ਤਾਂ ਉੱਤੇ ਤਰੀਕ ਪਵਾ ਲਿਆ ਕਰੋ। ਦੇਣ ਵਾਲਾ ਤਰੀਕ ਪਾ ਕੇ ਦਿਆ ਕਰੇ, ਲੈਣ ਵਾਲਾ ਤਰੀਕ ਲਿਖਵਾ ਕੇ, ਸਾਰਾ ਕੁਝ ਲਿਖਵਾ ਕੇ ਚੈੱਕ ਲਿਆ ਕਰੇ। ਅਦਰ ਜਦੋਂ ਵੀ ਤੁਸੀਂ ਬੈਂਕ ਦੇ ਵਿੱਚ ਚੈੱਕ ਲਾਉਂਦੇ ਹੋ, ਬੈਂਕ ਹੋਰ ਵੀ ਬਹੁਤ ਚੀਜ਼ਾਂ ਦੇਖਦਾ ਕਿ ਜਿਹੜਾ ਪੈਨ ਆ ਉਹ ਪੈਨ ਸੇਮ ਵਰਤਿਆ ਹੋਇਆ ਕਿ ਨਹੀਂ, ਇੰਕ ਚੇਂਜ ਤਾਂ ਨਹੀਂ ਹੋ ਗਈ, ਹੈਂਡ ਰਾਈਟਿੰਗ ਚੇਂਜ ਤਾਂ ਨਹੀਂ ਹੋ ਗਈ। ਜੇ ਹੈਂਡ ਰਾਈਟਿੰਗ ਚੇਂਜ ਹੋਵੇ, ਇੰਕ ਚੇਂਜ ਹੋਵੇ, ਤਾਂ ਵੀ ਬੈਂਕ ਰਿਫਿਊਜ਼ ਕਰ ਦਿੰਦੇ ਨੇ ਕਿ ਅਸੀਂ ਇਹ ਚੈੱਕ ਨੂੰ ਕੈਸ਼ ਨਹੀਂ ਕਰਨਾ, ਇਨਕੈਸ਼ ਨਹੀਂ ਕਰਦੇ ਉਹ। ਤਾਂ ਇਹ ਸਾਰੀਆਂ ਚੀਜ਼ਾਂ, ਜੇ ਇੰਕ ਵੀ ਚੇਂਜ ਹੋਈ ਆ, ਜੇ ਹੈਂਡਰਾਈਟਿੰਗ ਵੀ ਚੇਂਜ ਹੋਈ ਆ, ਤਾਂ ਇਹ ਸਾਰੀਆਂ ਚੀਜ਼ਾਂ ਸੈਕਸ਼ਨ 87, 87 ਦੇ ਵਿੱਚ ਕਵਰ ਹੋ ਜਾਂਦੀਆਂ ਨੇ, ਜਿਹਦੇ ਨਾਲ ਤੁਹਾਡਾ ਚੈੱਕ ਟੋਟਲੀ ਵੋਇਡ ਹੋ ਜਾਂਦਾ ਜੀ, ਉਹ ਟੋਟਲੀ ਯੂਜ਼ਲੈਸ ਹੋ ਜਾਂਦਾ। ਤੇ ਇਹਨਾਂ ਚੀਜ਼ਾਂ ਦਾ ਧਿਆਨ ਰੱਖਿਓ, ਜਿਹੜੇ ਬੰਦੇ ਲੋਨ ਦੇ ਰਹੇ ਨੇ ਉਹ ਵੀ ਡੇਟ ਪਵਾ ਕੇ ਚੈੱਕ ਲੈ ਲਿਆ ਕਰਨ। 3 ਮਹੀਨੇ ਦੇ ਵਿੱਚ ਵਿੱਚ ਉਹਨੇ ਚੈੱਕ ਨੇ ਐਕਸਪਾਇਰ ਹੋ ਜਾਣਾ। ਐਕਸਪਾਇਰ ਹੋਣ ਤੋਂ ਪਹਿਲਾਂ ਪਹਿਲਾਂ ਤੁਸੀਂ ਨਵਾਂ ਚੈੱਕ ਲੈ ਲਿਆ ਕਰੋ ਬੰਦੇ ਤੋਂ। ਤੇ ਜਿਹੜਾ ਬੰਦਾ ਲੋਨ ਲੈ ਰਿਹਾ, ਉਹਦੀ ਵੀ ਡਿਊਟੀ ਬਣਦੀ ਹੈ ਕਿ ਜਦੋਂ ਵੀ ਤੁਹਾਨੂੰ ਕੋਈ ਬੈਂਕ ਜਾਂ ਤੁਹਾਡਾ ਕੋਈ ਪ੍ਰਾਈਵੇਟ ਫਾਈਨਾਂਸਰ ਤੁਹਾਨੂੰ ਕਹਿੰਦਾ ਕਿ ਸਾਨੂੰ ਨਵਾਂ ਚੈੱਕ ਦੇ ਕੇ ਜਾਓ, ਤਾਂ ਤੁਹਾਡਾ ਚੈੱਕ ਦੇਣਾ ਬਣਦਾ। ਤੇ ਜੇ ਤੁਸੀਂ ਚੈੱਕ ਨਹੀਂ ਦਓਗੇ, ਫਿਰ ਅਗੇਨ ਦਿੱਕਤਾਂ ਹੀ ਦਿੱਕਤਾਂ ਨੇ ਜੀ ਅੱਗੇ। ਜੇ ਮੰਨ ਲਓ ਹੁਣ ਇਹਨਾਂ ਕਾਰਨਾਂ ਕਰਕੇ ਤੁਸੀਂ ਡੇਟ ਭਰ ਲਈ ਮੰਨ ਲਓ, ਜਾਂ ਤੁਸੀਂ ਆਪਣੇ ਆਪ ਕੋਈ ਅਮਾਉਂਟ ਭਰ ਲਈ, ਉਹ ਇਹਨਾਂ ਕਾਰਨਾਂ ਕਰਕੇ ਚੈੱਕ ਬਾਊਂਸ ਹੋ ਗਿਆ, ਤਾਂ ਇਹਦਾ ਮਤਲਬ ਇਹ ਨਹੀਂ ਹੈਗਾ ਕਿ ਪੈਸੇ ਮਰ ਗਏ ਤੁਹਾਡੇ। ਜਿਹੜੇ ਪੈਸੇ ਸੀ ਉਹਨੂੰ ਰਿਕਵਰ ਕਰਨ ਦੇ ਲਈ ਤੁਹਾਡੀ ਸਿਵਲ ਲਾਇਬਿਲਿਟੀ ਜ਼ਰੂਰ ਬਣਦੀ ਹੈ ਪੈਸੇ ਲੈਣ ਵਾਲੇ ਦੀ। ਉਹਦੇ ਅਗੇਂਸਟ ਤੁਸੀਂ ਸਿਵਲ ਕੇਸ ਫਾਈਲ ਕਰਕੇ ਆਪਣੇ ਪੈਸੇ ਰਿਕਵਰ ਕਰ ਸਕਦੇ ਹੋ। ਲੋਨ ਵਗੈਰਾ ਤੇ ਵੀਡੀਓਜ਼ ਮੇਰੀਆਂ ਤਿੰਨ ਚਾਰ ਆ ਗਈਆਂ, ਮੈਨੂੰ ਲੱਗਦਾ ਜਿੱਦਣ ਮੈਨੂੰ ਕਦੇ ਲੋੜ ਪੈ ਗਈ ਤਾਂ ਸ਼ਾਇਦ ਮੈਨੂੰ ਕਿਸੇ ਨੇ ਲੋਨ ਨਹੀਂ ਦੇਣਾ, ਤਾਂ ਮੈਂ ਬੰਦ ਹੀ ਕਰ ਦਿਆਂ ਇੱਦਾਂ ਦੀਆਂ ਵੀਡੀਓਜ਼। ਮੈਨੂੰ ਲੱਗਦਾ ਕਿਉਂ ਰਿਸਕ ਲਿਆ ਹੈ। ਚਲੋ ਬਾਕੀ ਦੇਖਾਂਗੇ ਜੀ, ਜਿਹੋ ਜਿਹੀ ਲੋੜ ਹੋਊਗੀ। Thank you, ਸਤਿ ਸ਼੍ਰੀ ਅਕਾਲ।